ਇਹ ਤੇ ਵੇਖੀ ਮੈਂ ਦੇਣਾ ਭੈਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਵੇਖੀ ਬੰਦਾ ਕੀ ਤੇਰਾ ਹੁਣ।
United news ਦੇਖ ਰਹੇ ਸਾਰੇ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕੈਨੇਡਾ ਤੋਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਇੱਕ ਪੰਜਾਬੀ ਕੁੜੀ ਜਿਸ ਦਾ ਹਸਬੈਂਡ ਉਸ ਨੂੰ ਮਾਲ ਦੇ ਵਿੱਚ ਇੱਕ ਮੁੰਡੇ ਦੇ ਨਾਲ ਫੜ ਲੈਂਦਾ ਹੈ, ਜਿਸ ਤੋਂ ਬਾਅਦ ਉਸ ਦੇ ਦੁਆਰਾ ਇਸ ਦੀ ਵੀਡੀਓ ਵੀ ਬਣਾਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਇਸ ਦਾ ਵਿਆਹ ਮੇਰੇ ਨਾਲ ਹੋਇਆ ਹੋਇਆ ਹੈ ਤੇ ਇਸ ਦੇ ਮਾਪਿਆਂ ਨੂੰ ਵੀ ਨਹੀਂ ਪਤਾ ਕਿ ਇਹ ਕਿਸੇ ਹੋਰ ਮੁੰਡੇ ਦੇ ਨਾਲ ਇਸ ਤਰ੍ਹਾਂ ਘੁੰਮ ਫਿਰ ਰਹੀ ਹੈ। ਸੋ ਇਸੇ ਦੌਰਾਨ ਉਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਜਾਂਦੀ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਆਣਾ ਹੋ ਕੇ ਤੇ ਬਕਵਾਸ ਕਰਦਾ ਅੱਗੋਂ। ਹੁਣੇ ਦੱਸ ਕਿੱਥੇ ਆਣਾ, ਦੱਸ। ਪੁਲਿਸ ਬੁਲਾਵਾ ਹੁਣੇ?
ਆਹ ਵੇ ਆਹ ਦੇਖੋ ਜੀ ਮੇਰੀ, ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ।
ਖੜ ਜਾ, ਖੜ ਤੇ ਖੜ।
ਉਦਾਂ ਇਹ ਕਹਿੰਦਾ ਮੈਂ ਕਹਿੰਦੀ ਮੇਰਾ ਭਰਾ ਵਾ, ਹੱਥ ਨਾਲ ਛਪਾਏ ਆ। ਆਹ ਵੇਖੋ ਇਹਦੇ ਪਿਓ ਨੂੰ ਵੇਖੀ ਪਾਉਣਾ ਹੁਣ ਮੈਂ।
ਇਹਨੂੰ ਮੈਂ ਦਿਖਾ, ਮੂੰਹ ਦਿਖਾ ਆਪਣਾ, ਜੇ ਜੁੱਤਾ ਪਿਓ ਦਾ ਪੁੱਤ।
ਆਹ ਵੇਖੋ, ਆਹ ਵੇਖੋ ਹੱਥਾਂ ਹੱਥ ਪਾਏ, ਆਹ ਵੇਖੋ ਹੈਂ ਮੇਰਾ ਭਰਾ ਵਾ। ਆਹ ਵੇਖ ਲਓ ਇਹਦੀ ਤੇ ਆਹ ਦੇਖੋ ਜੀ ਇੱਧਰ ਇਹਦੀ ਪਾਉਣਾ ਇਹਦੇ ਪਿਓ ਨੇ ਮਾਂ ਨੂੰ, ਕਹਿੰਦੀ ਮੇਰੀ ਮੇਰੀ ਕੁੜੀ ਆ ਬੜੀ ਸਿਆਣੀ ਆ। ਆਹ ਵੇਖੋ
ਪੈਸੇ ਲਾ ਕੇ ਕੋਈ ਆ ਸਾਰੀਆਂ ਘੁੰਮੇ ਤੂੰ।
ਹੈਂ ਤੇਰੀ ਮੈਂ ਦੇਣਾ ਨੂੰ ਵੇਖੀ ਭੈਣ ਦੀ ਦੇ ਤੇ ਤੇਰੇ ਤੇਰੇ ਪਿਓ ਨੇ ਲਾਇਆ ਤੇਰੇ ਤੇ ਵੇਖੀ ਮੈਂ ਦੇਣਾ ਭੈਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਵੇਖੀ ਬੰਦਾ ਕੀ ਤੇਰਾ ਹੁਣ।